ਹਾਂਜੀ ਕਿਸਾਨ ਵੀਰੋ, ਆਪਾਂ ਅੱਜ ਝੋਨਾ ਲਾਉਣਾ ਕਰਤਾ ਸਟਾਰਟ। ਬੰਦੇ ਆਪਣੇ ਬਹੁਤ ਪੱਟੀ ਜਾਂਦੇ ਨੇ ਤੇ ਆਪਾਂ ਨੂੰ ਸਟਾਰਟਿੰਗ ਸਟਾਰਟਿੰਗ ਦੇ ਵਿੱਚ ਨਾ ਵੀ ਬਈਆਂ ਦੇ ਬਹੁਤ ਕਮੈਂਟ ਆਏ ਸੀਗੇ ਵੀ ਯਾਰ ਬਾਈ ਤੇਰੀ ਸੰਘਣੀ ਪਾਈ ਹੈ ਨਾ ਬੀਜ ਜਾਂ ਕਿਵੇਂ ਹਨਾ। ਤੇ ਆਪਾਂ ਜਿਹੜੇ ਹੁਣ ਬੰਦੇ ਆਪਾਂ ਤੋਂ ਪਨੀਰੀ ਪੱਟ ਰਹੇ ਨੇ, ਠੀਕ ਆ, ਇਧਰਲੇ ਪਾਸੇ ਆਪਣਾ ਬਾਣ ਸਾਰਾ ਰੈਡੀ ਆ, ਬਾਣ ਭਰਿਆ ਪਿਆ, ਕੱਲ ਨੂੰ ਝੋਨਾ ਲਾਉਣਾ ਸਟਾਰਟ ਕਰ ਦਾਂਗੇ ਆਪਾਂ। ਆਪਾਂ ਉਹ ਤੋਂ ਪੁੱਛਦੇ ਆ ਵੀ ਪੱਟਣ ਚ ਪੌਦ ਕਿਵੇਂ ਆ ਬਾਈ, ਪੌਦ ਪੱਟਣ ਚ ਕਿਵੇਂ ਆ?
ਉਹ ਬਈ ਬਈ ਇੱਕ ਨੰਬਰ ਆ ਬਈ ਜਮਾ।
ਪੱਟਣ ਚ ਇੱਕ ਨੰਬਰ ਆ ਤੇ ਕੋਈ ਸੰਘਣੀ ਤਾਂ ਨਹੀਂ ਹੈਗੀ ਬਾਲੀ?
ਜਮਾ ਇੱਕ ਨੰਬਰ ਆ। ਨਾ ਨਾ, ਸੰਗਣੀ ਨਹੀਂ ਬਈ, ਜਮਾ ਬੱਤ ਜਮਾ ਜਮਾ ਸਿਰ ਆ ਗਈ।
ਜਮਾ ਪੱਤਾ, ਸਿਰਾ ਪੌਦ ਹਨਾ। ਪਹਿਲਾਂ ਵੀ ਤੁਸੀਂ ਬਾਂਸ ਪੱਤੇ ਪੱਟਦੇ ਹੋਵੋਗੇ, ਪੱਟਾਂ 'ਚ ਤੂੰ ਆ ਦੇਖ ਦਿਖੀ ਜਾਂਦਾ ਹਨਾ।
ਪਟਨ ਵਿੱਚ ਪਹਿਲਾਂ ਦੇਖਦੇ ਰਹੇ ਪਟਾਟਾ ਇਹ ਬਹੁਤ ਸਰੀ ਦੀ ਪਈ ਆ, ਇੱਕ ਨੰਬਰ
ਹਾਂ, ਸਿਰੇ ਦੀ ਪੋਈ ਹਨਾ, ਤੂੰ ਹੀ ਪਿਆਰ ਨਾਲ ਹੀ ਪੱਟੀ ਜਾਂਦਾ, ਜਮੀ ਹੱਥ ਉਹੀ ਹੱਥਾਂ 'ਚ ਹੀ ਆਈ ਜਾਂਦੀ ਆ ਦੇ।
ਹਾਂ, ਜਮੀ ਆਈ ਆਈ ਜਾਂਦੀ ਬਈ, ਆ ਦੇਖ ਕੱਲਾ ਕੱਲੀ ਕੱਲਾ।
ਹਾਂ, ਕੱਲਾ ਕੱਲਾ ਡੱਕਾ ਹਨਾ। ਤੇ ਆਪਾਂ ਤੁਹਾਨੂੰ ਬਈ ਵਿੱਚ ਵੜ ਕੇ ਵੀ ਦਿਖਾ ਦਿੰਨੇ ਆ, ਠੀਕ ਹੈ। ਜਿਹੜੀ ਪੌਦ ਆ ਦੇਖੋ ਵੀ ਨਾ, ਤੁਸੀਂ ਉਦੋਂ ਆਪਾਂ ਨੂੰ ਕਹਿੰਦੇ ਸੀਗੇ ਵੀ ਕੋਈ ਬਾਹਲੀ ਸੰਘਣੀ ਹੈਗੀ ਇਹ, ਠੀਕ ਆ। ਅਠਾਰਾਂ ਸੰਤਾਲੀ ਦੀ ਪੌਦ ਆ ਆਪਣੇ ਕੋਲੇ, ਜਿੰਨੀ ਪੌਦ ਆਪਣੇ ਕੋਲੇ ਵੀਰੇ ਹੈਗੀ ਆ ਇਹ, ਜਿੰਨਾ ਆਪਣਾ ਬਾਹਨ ਲੱਗ ਗਿਆ, ਠੀਕ ਆ, ਆਪਣੇ ਨਾਲ ਕੰਟੈਕਟ ਦੇ ਵਿੱਚ ਰਹੋ। ਜੇ ਕਿਸੇ ਵੀਰ ਨੂੰ ਲੋੜ ਹੋਈ, ਜੇ ਆਪਣੇ ਕੋਲੇ ਬਹੁਤ ਬਚਦੀ ਆ ਬਈ, ਵਿੱਚ ਨਹੀਂ ਜਮਾ ਪਾਉਂਦਾ, ਬਾਹੁੰਦਾ ਨਹੀਂ ਹੈਗਾ, ਠੀਕ ਆ, ਵੀਡੀਓ ਪਾਉਂਗਾ ਤੇ ਜਿਹਨੂੰ ਲੋੜ ਹੋਈ ਬਈ ਲਿਜਾ ਸਕਦਾਗਾ, ਠੀਕ ਆ। ਕੋਈ ਇੱਕ ਨੰਬਰ ਆ। ਇਹਦੇ ਵਿੱਚ ਆਪਾਂ ਸਿਰਫ ਪਹਿਲਾਂ ਯੂਰੀਆ ਪਾਈ ਸੀਗੀ, ਇੱਕ ਹੁਣ ਪਾਈ ਆ, ਉਹ ਵੀ ਬਾਈਆਂ ਨੇ ਪਵਾਤੀ ਪੰਜ ਚਾਰ ਦਿਨ ਪਹਿਲਾਂ। ਅੱਜ ਆਪਣੀ ਜਿਹੜੀ ਇਹ ਪੌਦ ਆ ਤਕਰੀਬਨ ਇਕੱਤੀ, ਅੱਜ ਇਹ ਛੱਬੀ ਸਤਾਈ ਦਿਨਾਂ ਦੀ ਹੋ ਗਈ ਵੀਰੇ, ਛੱਬੀ ਸਤਾਈ ਦਿਨਾਂ ਦੀ ਹੋ ਗਈ। ਆਪਾਂ ਤਿੰਨ ਤਰੀਕ ਨੂੰ ਵੀ ਖੜਾਏ, ਤਿੰਨ ਜਾਂ ਦੋ ਨੂੰ ਮੇਰੇ ਯਾਦ ਨਹੀਂ ਹੈਗਾ। ਤੇ ਵੀਡੀਓ ਨੂੰ ਕਰੋ ਸ਼ੇਅਰ, ਧੰਨਵਾਦ।